ਓ ਤੇਰੀ ਕਿਰਪਾ ਦੇ ਨਾਲ ਦਾਤਾ ਜਨਮ ਮਨੁੱਖਾ ਪਾਇਆ। ਆ ਤੇਰੀ ਕਿਰਪਾ ਦੇ ਨਾਲ ਦਾਤਾ ਜਨਮ ਮਨੁੱਖਾ ਪਾਇਆ। ਆ ਰਹਿਮਤ ਕਰਕੇ ਤੁਸਾਂ ਦਾਸਾਂ ਦਾ ਕਾਰੋਬਾਰ ਵਧਾਇਆ।
ਤੇਰੀਆਂ ਮਿਹਰਾਂ ਤੱਕ ਕੇ ਦਾਤਾ ਮਨ ਹੁੰਦਾ ਬਿਸਮਾਦ ਓ। ਤੇਰੀਆਂ ਮਿਹਰਾਂ ਤੱਕ ਕੇ ਦਾਤਾ ਮਨ ਹੁੰਦਾ ਬਿਸਮਾਦ। ਬਖਸ਼ੀਆਂ ਦਾਤਾਂ ਦੇ ਲਈ ਸਤਿਗੁਰ ਕੋਟ ਕੋਟ ਧੰਨਵਾਦ। ਬਖਸ਼ੀਆਂ ਦਾਤਾਂ ਦੇ ਲਈ ਸਤਿਗੁਰ ਕੋਟ ਕੋਟ ਧੰਨਵਾਦ ਹੋ।
ਓ ਸੋਹਣੇ ਜੀਵਨ ਦੀ ਦਾਤ ਬਖਸ਼ ਕੇ ਧੁਰੋਂ ਸੰਜੋਗ ਬਣਾਏ। ਆ ਸੋਹਣੇ ਜੀਵਨ ਦੀ ਦਾਤ ਬਖਸ਼ ਕੇ ਧੁਰੋਂ ਸੰਜੋਗ ਬਣਾਏ। ਆ ਦਿੱਤੀ ਸਭੇ ਸੁੱਖ ਸਹੂਲਤ, ਮਨ ਇੱਛੇ ਫਲ ਪਾਏ।
ਧੀਆਂ ਪੁੱਤਰ ਬਖਸ਼ੇ ਦਾਤਾ ਆਗਿਆਕਾਰ ਔਲਾਦ। ਧੀਆਂ ਪੁੱਤਰ ਬਖਸ਼ੇ ਦਾਤਾ ਆਗਿਆਕਾਰ ਔਲਾਦ। ਬਖਸ਼ੀਆਂ ਦਾਤਾਂ ਦੇ ਲਈ ਸਤਿਗੁਰ ਕੋਟ ਕੋਟ ਧੰਨਵਾਦ। ਬਖਸ਼ੀਆਂ ਦਾਤਾਂ ਦੇ ਲਈ ਸਤਿਗੁਰ ਕੋਟ ਕੋਟ ਧੰਨਵਾਦ ਹੋ।
ਤੰਦਰੁਸਤੀ ਦੀ ਦਾਤ ਬਖਸ਼ ਕੇ ਨਜ਼ਰ ਮਿਹਰ ਦੀ ਪਾਏ ਹੋ। ਓ ਤੰਦਰੁਸਤੀ ਦੀ ਦਾਤ ਬਖਸ਼ ਕੇ ਨਜ਼ਰ ਮਿਹਰ ਦੀ ਪਾਈ। ਓ ਜ਼ਿੰਦਗੀ ਵਿੱਚ ਜੋ ਆਪਣੀ ਆਈ, ਸੂਲਿਓਂ ਸੂਲ ਬਣਾਈ।
ਕੇਵਲ ਤੇਰੀ ਕਿਰਪਾ ਨੇ ਹੀ ਕੀਤੇ ਅਸੀਂ ਆਬਾਦ ਹੋ। ਕੇਵਲ ਤੇਰੀ ਕਿਰਪਾ ਨੇ ਹੀ ਕੀਤੇ ਅਸੀਂ ਆਬਾਦ। ਬਖਸ਼ੀਆਂ ਦਾਤਾਂ ਦੇ ਲਈ ਸਤਿਗੁਰ ਕੋਟ ਕੋਟ ਧੰਨਵਾਦ। ਬਖਸ਼ੀਆਂ ਦਾਤਾਂ ਦੇ ਲਈ ਸਤਿਗੁਰ ਕੋਟ ਕੋਟ ਧੰਨਵਾਦ ਹੋ।
ਉਹ ਸੋਹਣਾ ਮਹਿਲ ਬਖਸ਼ਿਆ ਸਾਨੂੰ, ਧੰਨ ਭਾਗ ਹਨ ਲਾਏ। ਆ ਸੋਹਣਾ ਮਹਿਲ ਬਖਸ਼ਿਆ ਸਾਨੂੰ, ਰੰਗ ਭਾਗ ਹਨ ਲਾਏ। ਉਹ ਧੰਨ ਭਾਗ ਸਾਡੇ ਹੋਏ, ਦਰਸ਼ਨ ਤੁਹਾਡੇ ਪਾਏ।
ਖੁਸ਼ੀਆਂ ਦੇ ਇਹ ਪਲ ਅਸਾਂ ਨੂੰ ਸਦਾ ਯਾਦ ਹੋ। ਖੁਸ਼ੀਆਂ ਦੇ ਪਲ ਅਸਾਂ ਨੂੰ ਸਦਾ ਰਹਿਣਗੇ ਯਾਦ। ਬਖਸ਼ੀਆਂ ਦਾਤਾਂ ਦੇ ਲਈ ਸਤਿਗੁਰ ਕੋਟ ਕੋਟ ਧੰਨਵਾਦ। ਬਖਸ਼ੀਆਂ ਦਾਤਾਂ ਦੇ ਲਈ ਸਤਿਗੁਰ ਕੋਟ ਕੋਟ ਧੰਨਵਾਦ ਹੋ।
ਹੋ ਕੋਟ ਕੋਟ ਸ਼ੁਕਰਾਨਾ ਕਰੀਏ, ਕਰਦੇ ਅਰਦਾਸ। ਆ ਕੋਟ ਕੋਟ ਸ਼ੁਕਰਾਨਾ ਕਰੀਏ, ਕਰਦੇ ਅਰਦਾਸ। ਹੋ ਅੱਗੇ ਵੀ ਜੋ ਕਾਦਰ ਚਾਹੁਣੇ, ਸਾਰੇ ਕਰਿਓ ਰਾਸ ਹੋ।
ਖੁਸ਼ੀਆਂ ਦੀ ਇਸ ਕਵਿਤਾ ਨੂੰ ਵੀ ਖੁਸ਼ੀਆਂ ਦੀ ਕਵਿਤਾ ਨੂੰ ਗਾ ਕੇ ਲਏ ਭਮੱਦੀ ਦਾਦ। ਖੁਸ਼ੀਆਂ ਦੀ ਕਵਿਤਾ ਨੂੰ ਗਾ ਕੇ ਲਏ ਭਮੱਦੀ ਦਾਦ। ਬਖਸ਼ੀਆਂ ਦਾਤਾਂ ਦੇ ਲਈ ਸਤਿਗੁਰ ਕੋਟ ਕੋਟ ਧੰਨਵਾਦ। ਬਖਸ਼ੀਆਂ ਦਾਤਾਂ ਦੇ ਲਈ ਸਤਿਗੁਰ ਕੋਟ ਕੋਟ ਧੰਨਵਾਦ, ਕੋਟ ਕੋਟ ਧੰਨਵਾਦ, ਕੋਟ ਕੋਟ ਧੰਨਵਾਦ।
ਕਵਿਤਾ ਤੋਂ ਪਹਿਲਾਂ ਮੈਂ ਬੇਨਤੀ ਕੀਤੀ ਸੀ, ਜੇਵਡ ਆਪ ਤੇਵਡ ਤੇਰੀ ਦਾਤ। ਇੱਥੇ ਸੇਫਟੀ ਜਿਹੜੀ ਹੈ ਨਾ, ਸੇਫਟੀ ਬਹੁਤ ਜ਼ਰੂਰੀ ਹੈ। ਮੇਰੇ ਧਿਆਨ 'ਚ ਆ ਰਿਹਾ ਸੀ ਗਿਆਨੀ ਜੀ ਕਿ ਜਦੋਂ ਕੋਈ ਗੱਡੀ ਲੈਂਦੇ ਆ ਨਾ, ਅਸੀਂ ਕਹਿੰਦੇ ਟੈਸਲਾ ਦੇ ਵਿੱਚ ਬੜੀ ਸੇਫਟੀ ਆ, ਆਹ ਫਲਾਣੇ ਟਰੱਕ ਦੇ ਵਿੱਚ ਬੜੀ ਸੇਫਟੀ ਹੈ, ਫਲਾਨੀ ਇਲੈਕਟ੍ਰੀਕਲ ਕਾਰ ਹੈ, ਉਹਦੇ ਵਿੱਚ ਬੜੀ ਸੇਫਟੀ ਹੈ, ਆਹ ਇਸ ਗੱਡੀ ਵਿੱਚ ਸੇਫਟੀ ਕੋਈ ਨਹੀਂ। ਪਰ ਇੱਕ ਗੱਲ ਯਾਦ ਰੱਖਿਓ, ਜਿੱਥੇ ਕਹਿੰਦੇ ਨਾ ਬਹੁਤ ਸੇਫਟੀ ਹੈ, ਕਈ ਵਾਰੀ ਤੁਸੀਂ ਉੱਥੇ ਵੀ ਸੇਫ ਨਹੀਂ ਹੁੰਦੇ। ਇੱਕ ਬਾਣੀ ਦਾ ਬਚਨ ਹੋਰ ਹੈ, ਸੇਫਟੀ ਕੰਪਨੀ ਨੇ ਸਾਡੇ ਵਾਸਤੇ ਬਣਾਈ ਹੈ, ਚੰਗੀ ਗੱਲ ਹੈ। ਬੰਦੇ ਨੇ ਬਹੁਤ ਤਰੱਕੀ ਕੀਤੀ ਹੈ, ਆਪਾਂ ਇਹ ਨਹੀਂ ਕਹਿੰਦੇ, ਬਹੁਤ ਕੁਝ ਮਨੁੱਖ ਨੇ ਬਣਾ ਲਿਆ, ਪਰ ਜੇ ਤੁਸੀਂ ਕਹੋ ਨਾ ਵੀ ਮਨੁੱਖ ਬਹੁਤ ਕੁਝ ਬਣ ਗਿਆ ਤੇ ਬਹੁਤ ਕੁਝ ਬਣਾ ਲਿਆ, ਅਜੇ ਤੱਕ ਇਨਸਾਨ ਕੋਲੋਂ ਇਨਸਾਨ ਵਾਸਤੇ ਇੱਕ ਖੂਨ ਦੀ ਬੂੰਦ ਤਿਆਰ ਨਹੀਂ ਹੋਈ। ਮਾਫ ਕਰਨਾ, ਮੈਂ ਬੇਨਤੀ ਇੱਥੇ ਕਰਨ ਲੱਗਾ, ਜੇਵਡ ਆਪ ਤੇਵਡ ਤੇਰੀ ਦਾਤ। ਅਸੀਂ ਸੇਫਟੀ ਦੀ ਗੱਲ ਕਰਦੇ ਹਾਂ ਨਾ, ਜਦੋਂ ਅਸੀਂ ਘਰ ਤੋਂ ਤੁਰਦੇ ਹਾਂ ਨਾ ਲੋਡ ਲੈ ਕੇ, ਇੱਕ ਅਰਦਾਸ ਕਰਦੇ ਹਾਂ, ਵਾਹਿਗੁਰੂ ਜਿਵੇਂ ਘਰ ਤੋਂ ਤੁਰੇ ਹਾਂ ਨਾ, ਅੱਜ ਪਰਿਵਾਰ ਦੇ ਵਿੱਚ ਮੁੜ ਕੇ ਵਾਪਸ ਇਸੇ ਤਰ੍ਹਾਂ ਆਈਏ। ਕਈ ਵਾਰੀ ਐਸੀਆਂ ਘਟਨਾਵਾਂ ਵਾਪਰੀਆਂ ਨੇ, ਸਾਡੀ ਇੱਕ ਰਿਸ਼ਤੇਦਾਰੀ ਦੇ ਵਿੱਚ ਸੀ ਫਰਿਜ਼ਨੋ ਨੌਜਵਾਨ, ਟਰੱਕ ਨੂੰ ਅੱਗ ਐਸੀ ਲੱਗੀ ਕਿ ਉਹਦੇ ਵਿੱਚੋਂ ਲਾਸ਼ ਤੱਕ ਨਹੀਂ ਮਿਲੀ।
ਮੈਂ ਬੇਨਤੀ ਕਰ ਰਿਹਾ ਕਿ ਜੇਵਡ ਆਪ ਤੇਵਡ ਤੇਰੀ ਦਾਤ। ਅਸੀਂ ਕਿਉਂ ਸ਼ੁਕਰਾਨਾ ਕਰਨਾ ਦਾਤਾ, ਆ ਜ਼ਿੰਦਗੀ ਦਿੱਤੀ ਹੈ ਨਾ, ਇਹ ਤੇਰੀ ਕਿਰਪਾ ਹੈ। ਅਸੀਂ ਆਪਣੀ ਅਕਲ ਸਿਆਣਪ ਨਾਲ ਨਹੀਂ ਤੁਰੇ ਫਿਰ ਰਹੇ। ਅੱਜ ਤੰਦਰੁਸਤੀ ਦਿੱਤੀ ਹੈ ਨਾ, ਆਪਾਂ ਇੱਥੇ ਜੁੜ ਕੇ ਬੈਠੇ ਹਾਂ, ਤੁਹਾਡੀ ਇੱਕ ਜਾੜ ਦੁਖਦੀ ਹੋਵੇ ਨਾ ਦਾੜ, ਤੁਹਾਡਾ ਸਿਰ ਪੀੜ ਹੋਵੇ ਨਾ, ਤੁਸੀਂ ਰਾਤ ਨੂੰ ਸੌ ਨਹੀਂ ਸਕਦੇ, ਤੁਸੀਂ ਇੱਥੇ 5 ਮਿੰਟ ਤੁਹਾਨੂੰ ਬੈਠਣਾ ਔਖਾ ਹੋ ਜਾਣਾ। ਅੱਜ ਤੁਸੀਂ ਜੁੜ ਕੇ ਬੈਠੇ ਹੋ ਨਾ, ਇਹ ਬੜੀ ਵੱਡੀ ਗੁਰੂ ਦੀ ਦਾਤ ਹੈ ਕਿ ਗੁਰੂ ਨੇ ਤੰਦਰੁਸਤੀ ਦਿੱਤੀ ਹੈ। ਤੁਸੀਂ ਕਹਿੰਦੇ ਮੈਂ ਅੱਜ $500 ਕਮਾ ਲਿਆ, ਉਹ 500 ਮੂਰਖਾ ਤਾਂ ਕਮਾਇਆ ਆਪਾਂ ਜੇ ਗੁਰੂ ਨੇ ਤੰਦਰੁਸਤੀ ਦਿੱਤੀ। ਜੇ ਗੁਰੂ ਤੰਦਰੁਸਤੀ ਨਾ ਦਿੰਦਾ ਤੂੰ 500 ਨਹੀਂ, ਜੇ ਗੁਰੂ ਕਿਰਪਾ ਨਾ ਕਰੇ ਤੂੰ ਉੱਠ ਨਹੀਂ ਸਕਦਾ। ਮੈਂ ਬੇਨਤੀ ਕਰੀ, ਹਰ ਪੱਖ ਰੱਬ ਯਾਦ ਕਰੋ, ਉਹਦੀਆਂ ਦਾਤਾਂ ਦਾ ਸ਼ੁਕਰ। ਕਿੱਥੇ ਨਿਊਯਾਰਕ ਤੱਕ, ਕਿੱਥੇ ਮੈਕਸੀਕੋ ਤੱਕ, ਕਿੱਥੋਂ ਤੱਕ ਜਿਹੜਾ ਲਾ ਕੇ ਵਾਪਸ ਆ ਜਾਂਦੇ, ਉਹਦੀ ਕਿਰਪਾ ਲੈ ਕੇ ਆਉਂਦੀ ਹੈ। ਤੇ ਕਈ ਵਾਰੀ ਬੰਦਾ ਕਹਿੰਦਾ ਮੈਂ ਆਇਆ, ਉਹ ਵੀਰਾ ਜੇ ਗਏ ਘਰੋਂ ਮੁੜ ਕੇ ਨਹੀਂ ਆਏ। ਉਹ ਇਹ ਕਹਿ ਕੇ ਨਹੀਂ ਸੀ ਗਏ ਅਸੀਂ ਮੁੜ ਕੇ ਨਹੀਂ ਆਉਣਾ, ਉਹ ਵੀ ਕਹਿ ਕੇ ਗਏ ਸੀ ਅਸੀਂ ਮੁੜ ਕੇ ਆਉਣਾ, ਪਰ ਰੱਬ ਦੀ ਕੋਈ ਹੁਕਮ ਐਸਾ ਵਾਪਰਿਆ ਉਹ ਮੁੜ ਕੇ ਘਰ ਨਹੀਂ ਆ ਸਕੇ। ਇਸ ਕਰਕੇ ਅਸੀਂ ਸ਼ੁਕਰ ਕਰੀਏ ਕਿ ਵਾਹਿਗੁਰੂ ਤੇਰੀ ਕਿਰਪਾ ਨਾਲ ਹੀ ਇਹ ਮਿਲਿਆ, ਤੇਰੀ ਕਿਰਪਾ ਨਾਲ ਹੀ ਤੁਰਿਆ ਤੇ ਤੇਰੀ ਕਿਰਪਾ ਨਾਲ ਹੀ ਘਰ ਵਾਪਸ ਆਉਣਾ, ਤੂੰ ਹੀ ਲੈ ਕੇ ਆਉਣਾ। ਮੈਨੂੰ ਇੱਕ ਜਦੋਂ ਇੰਡੀਆ ਤੋਂ ਆਇਆ ਨਾ, ਮੈਨੂੰ 2 ਸਾਲ ਇੱਕ ਐਸਾ ਇਨਸਾਨ ਦੇ ਨਾਲ ਮੇਲ ਹੁੰਦਾ ਰਿਹਾ, ਹੁਣ ਤੇ ਨਹੀਂ। ਉਸ ਇਨਸਾਨ ਦੀ ਬਾਈਪਾਸ ਸਰਜਰੀ ਹੋਈ ਹੋਈ ਸੀ 2005 ਦੀ, 18 ਦੇ ਵਿੱਚੋਂ ਮੈਨੂੰ ਮਿਲੇ ਆ। ਤੇ ਉਹ ਕਹਿੰਦੇ ਮੈਂ ਟਰੱਕ ਲੈ ਕੇ ਜਾ ਰਿਹਾ ਤੇ ਕਹਿੰਦੇ ਬਾਈਪਾਸ ਸਰਜਰੀ, ਡਾਕਟਰ ਕਹਿੰਦੇ ਵੀ ਤੇਰਾ ਜ਼ਿੰਦਗੀ ਜਿਹੜੀ ਹੈ ਨਾ, ਹੁਣ ਜਿੰਨੀ ਜ਼ਿੰਦਗੀ ਹੈ ਤੇਰੀ ਦਵਾਈ ਤੋਂ ਬਿਨਾਂ ਨਹੀਂ ਲੰਘਣੀ, ਹੁਣ ਤੈਨੂੰ ਦਵਾਈ ਤਾਂ ਖਾਣੀ ਹੋਣਾ। ਤਾਂ ਤੁਸੀਂ ਵੀ ਇੱਥੇ ਤੁਹਾਡੇ ਵੀ ਕੋਈ ਬੈਠਾ ਹੋਵੇਗਾ ਜਿਹਨਾਂ ਦੀ ਮੇਜਰ ਬਾਈਪਾਸ ਸਰਜਰੀ ਹੋ ਜਾਂਦੀ ਹੈ, ਉਹ ਕਹਿੰਦੇ ਜੀ ਸਾਰੀ ਉਮਰ ਦਵਾਈ ਖਾਣੀ ਪੈਂਦੀ ਹੈ। ਮੈਂ ਇੱਕ ਸੁਣੀ ਸੁਣਾਈ ਗੱਲ ਨਹੀਂ ਕਰ ਰਿਹਾ, ਮੈਂ ਉਸ ਇਨਸਾਨ ਦੇ ਨਾਲ ਰਿਹਾ, ਮੈਂ ਉਸ ਇਨਸਾਨ ਦੇ ਨਾਲ ਜ਼ਿੰਦਗੀ ਦੇ ਕੁਝ ਪਲ ਗੁਜ਼ਾਰੇ ਨੇ, ਜਿਹੜੀ ਮੈਂ ਗੱਲ ਤੁਹਾਡੇ ਨਾਲ ਗੁਰੂ ਦੀ ਹਜ਼ੂਰੀ 'ਚ ਕਹਿ ਰਿਹਾ। ਤੇ ਉਹ ਕਹਿੰਦੇ ਭਾਜੀ ਕਹਿੰਦੇ ਵੀ ਮੈਂ ਟਰੱਕ ਤੇ ਜਾ ਰਿਹਾ, ਸਰਜਰੀ ਹੋਈ ਨੂੰ 2 ਸਾਲ ਹੋ ਗਏ ਨੇ, ਤੇ ਕਹਿੰਦੇ ਮੇਰੇ ਕੋਲ ਮੈਡੀਸਨ ਮੁੱਕ ਗਈ ਹੈ, ਕਿਤੇ ਨੇੜੇ ਵਾਲਮਾਰਟ ਨਹੀਂ, ਨੇੜੇ ਕਿਤੇ ਵਾਲਗ੍ਰੀਨ ਨਹੀਂ ਵੀ ਜਿੱਥੋਂ ਮੈਂ ਮੈਡੀਸਨ ਲੈ ਸਕਾਂ। ਕਹਿੰਦੇ ਰੱਬ ਨੇ ਇੱਕ ਖਿਆਲ ਪੈਦਾ ਕੀਤਾ, ਕਹਿੰਦੇ ਮੈਂ ਕਿਹਾ ਗੁਰੂ ਨਾਨਕ ਸਾਹਿਬ ਅੱਜ ਵੀ ਤੂੰ ਲੈ ਕੇ ਜਾਣਾ ਤੇ ਕੱਲ ਵੀ ਲੈ ਕੇ ਜਾਣਾ, ਮੈਂ ਦਵਾਈ ਖਾ ਕੇ ਨਹੀਂ ਜੀਣਾ। ਕਹਿੰਦੇ ਮੈਂ ਉੱਥੇ ਇੱਕ ਅਰਦਾਸ ਕੀਤੀ, ਗੁਰੂ ਨਾਨਕ ਸਾਹਿਬ ਮੈਂ ਦਵਾਈ ਖਾ ਕੇ ਨਹੀਂ ਜੀਣਾ, ਅੱਜ ਲੈ ਜਾ ਕੱਲ ਲੈ ਜਾ। ਤੇ ਕਹਿੰਦੇ ਮੈਂ ਦਵਾਈ ਨਹੀਂ ਲਈ, ਕੋਈ ਅਰਦਾਸ ਕਰਤੀ, ਵਾਹਿਗੁਰੂ ਆਹ ਜਿਹੜੇ ਦਵਾਈ ਦੇ ਪੈਸੇ ਹੈ ਨਾ, ਇਹਦੇ ਨਾਲ ਹੋਰ ਮੇਰੇ ਕੋਲ ਮਾਇਆ ਕਿਸੇ ਗਰੀਬ ਦੇ, ਕਿਸੇ ਲੋੜਵੰਦ ਦੇ, ਕਿਸੇ ਬੇਸਹਾਰੇ ਦੇ ਮੇਰੇ ਕਾਰਜ ਤੇ ਲਵਾ ਦੇਈਂ, ਮੇਰੇ ਮੂੰਹ ਦੇ ਵਿੱਚ ਇਸ ਮੇਰੀ ਮਾਇਆ ਦੀ, ਮੇਰੀ ਕਮਾਈ ਦੀ ਦਵਾਈ ਨਾ ਮੇਰੇ ਮੂੰਹ 'ਚ ਪਾਈ, ਲਿਜਾਣਾ ਅੱਜ ਲੈ ਜੀ ਕੱਲ ਲੈ ਜੀ। ਤੇ ਮੇਰੇ ਖਿਆਲ ਹੈ ਉਹ 2005 ਚ ਕਹਿੰਦੇ ਸੀ, 18 ਦੇ ਵਿੱਚ ਮੈਨੂੰ ਮਿਲੇ। ਹੁਣ ਮੇਰਾ ਰਾਬਤਾ ਉਹਨਾਂ ਦੇ ਨਾਲ ਨਹੀਂ ਰਿਹਾ, ਉਹ ਕਿਤੇ ਮੂਵ ਹੋ ਗਏ ਨੇ। ਸੋ ਜਦੋਂ ਵੀ ਪਹਿਲਾਂ ਗੱਲਬਾਤ ਹੁੰਦੀ ਰਹੀ ਹੈ, ਉਹ ਕਹਿੰਦੇ ਅੱਜ ਤੱਕ ਮੈਂ ਕਦੀ ਬੀਪੀ ਦੀ, ਕਦੇ ਮੈਂ ਸ਼ੂਗਰ ਦੀ ਤੇ ਕਦੇ ਮੈਂ ਕੋਈ ਵੀ ਮੈਡੀਸਨ ਅੱਜ ਤੱਕ ਮੈਂ ਯੂਜ਼ ਨਹੀਂ ਕੀਤੀ। ਮੈਂ ਕਹਿੰਦੇ ਘਿਓ ਵੀ ਖਾਂਦਾ, ਮੈਂ ਜੋ ਰੂਟੀਨ ਦੇ ਵਿੱਚ ਹਰ ਇਨਸਾਨ ਖਾਂਦਾ, ਕਹਿੰਦੇ ਇੱਕੋ ਹੀ ਅਰਦਾਸ ਕਰਦਾ, ਵਾਹਿਗੁਰੂ ਇਹ ਤੇਰੀ ਦਾਤ ਹੈ, ਇਹ ਤੇਰੀ ਕਿਰਪਾ, ਤੂੰ ਰੱਖਣ ਵਾਲਾ ਹੈ। ਤੇ ਉਹ ਮੈਨੂੰ ਉੱਥੇ ਫਿਰ ਬਾਣੀ ਦਾ ਸ਼ਬਦ ਯਾਦ ਆ ਗਿਆ ਕਿ ਤਿੱਥੇ ਤੂੰ ਸਮਰੱਥ ਜਿੱਥੇ ਕੋਈ ਨਾ ਉੱਥੇ ਤੇਰੀ ਰਾਖਾ ਅਗਨੀ ਉਦਰ ਮਾਹੇ। ਆ ਵੇਖੋ, ਹੁਣ ਅਸੀਂ ਜਦੋਂ ਸੰਸਾਰ ਦੇ ਵਿੱਚ ਆਏ ਆ ਨਾ ਜਨਮ ਲੈਣ ਤੋਂ ਬਾਅਦ, ਤੇ ਸਾਡਾ ਮਾਂ ਨਾਲ ਰਿਸ਼ਤਾ ਕਾਹਦਾ ਬਣਿਆ? ਅਸਲ ਦੇ ਵਿੱਚ ਅਸੀਂ ਮਾਂ ਤੇ ਬਾਪ ਜਿਹੜੇ ਬਣੇ ਨੇ ਨਾ, ਇਹ ਲੋੜਾਂ ਦੇ ਹੀ ਬਣੇ ਨੇ। ਮਾਂ ਦੇ ਨਾਲ ਪਹਿਲਾ ਰਿਸ਼ਤਾ ਬਣਿਆ ਭੁੱਖ ਦੇ ਨਾਲ, ਕਿ ਜਦੋਂ ਰੋਇਆ ਨਾ, ਉਹ ਰੋਣਾ ਅੱਜ ਤੱਕ ਮੁੱਕਾ ਨਹੀਂ। ਰੋਏ ਤੇ ਮਾਂ ਨੇ ਦੁੱਧ ਦਿੱਤਾ ਤੇ ਬਾਅਦ ਵਿੱਚ ਸੋਝੀ ਪਈ ਕਿ ਮਾਂ ਏ। ਮਾਂ ਨੇ ਦੱਸਿਆ ਤੇਰਾ ਬਾਪ ਹੈ, ਸੰਸਾਰ ਦੇ ਰਿਸ਼ਤੇ ਵਧੇ ਨੇ। ਪਰ ਯਾਦ ਰੱਖਿਓ, ਜਿੱਥੇ 9 ਮਹੀਨੇ ਮਾਤਾ ਦੇ ਉਦਰ ਦੇ ਵਿੱਚ ਸੀ, ਹੁਣ ਜਨਮ ਜੰਤ ਉਪਾਏ ਤਾ ਕਾ ਰਿਜ਼ਕ। ਆ ਤੁਸੀਂ ਵੇਖੋ ਪਹਾੜਾਂ ਦੇ ਉੱਤੇ।